ਲੈ ਕਮਲਿਆ, ਮੇਰਾ ਆਸ਼ੀਰਵਾਦ ਤੇਰੇ ਨਾਲ ਹਮੇਸ਼ਾ ਹੀ ਆ।
ਆ ਵੇਖ ਲੈ ਝਾਈ।
ਆਹੋ।
ਮੰਨਿਆ ਵੀ ਦਿਓਰ ਭਰਜਾਈ ਦਾ ਤੁਹਾਡਾ ਰਿਸ਼ਤਾ, ਤੇ ਤੁਸੀਂ ਥੋੜਾ ਲਿਮਟ ਚ ਰਹੋ।
ਆਹ ਆਹ। ਆਹੋ। ਮੈਨੂੰ ਤੇ ਪਤਾ ਤੁਹਾਡੇ ਰਿਸ਼ਤੇ ਦਾ, ਪਰ ਲੋਕਾਂ ਦਾ ਮੂੰਹ ਕੌਣ ਬੰਦ ਕਰੇ?
ਹਾਏ ਹਾਏ, ਆ ਜਿੱਥੇ ਖਲਾਰਾ ਪਾਉਂਦੇ ਨਾ ਉੱਥੇ ਹੀ ਪਿਆ ਰਹਿ ਜਾਂਦਾ, ਚੁੱਕਦੇ ਹੀ ਨਹੀਂ ਆਪਣਾ ਸਮਾਨ। ਆਕਾਸ਼ ਵੀ ਤੇ ਵੀ ਇੰਨਾ ਖਲਾਰਾ, ਕੋਈ ਕਹਿਣ ਦੀ ਹੱਦ ਨਹੀਂ ਹੈ।
ਚੱਲ ਕੋਈ ਨਹੀਂ ਪੁੱਤ, ਰਹਿਣ ਦੇ, ਮੈਂ ਕਰਾ ਦਾਂਗੀ ਨਾਲ।
ਭਾਬੀ।
ਮੈਂ ਨਹੀਂ, ਕੱਪ ਚਾਹ ਬਣਾ ਦੇ ਜਰਾ।
ਚਾਹ ਮੈਂ ਬਣਾ ਦਿੰਨੀ।
ਭਾਬੀ, ਮੇਰੀ ਗੱਲ ਸੁਣੋ।
ਹਾਂ, ਦੱਸ।
ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਉਹ ਮੇਰੀ ਗੱਲ ਸੁਣ ਭਰਾਵਾ, ਮੈਨੂੰ ਚਾਹ ਬਣਾ ਦੇ ਮੰਮੀ ਦੀ, ਫੇਰ ਮੈਂ ਤੇਰੇ ਨਾਲ ਗੱਲ ਕਰ ਲੈਨੀ ਆ।
ਉਹ ਨਹੀਂ ਨਹੀਂ, ਚਾਹ ਤੁਸੀਂ ਬਾਅਦ ਚ ਬਣਾਇਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਭਾਬੀ।
ਹਾਂ, ਦੱਸ।
ਤੁਹਾਨੂੰ ਪਤਾ ਅੱਜ ਨਾ ਮੇਰੀ ਇੰਟਰਵਿਊ ਆ ਜੋਬ ਵਾਸਤੇ।
ਸੱਚੀ?
ਹਾਂ।
ਤੇ ਜੌਬ ਦੀ ਇੰਟਰਵਿਊ ਤੇ ਚੱਲਾ ਵਾਂ? ਲੈ ਦੱਸ, ਤੇ ਉੱਥੇ ਮੰਮੀ ਦੇ ਸਾਹਮਣੇ ਦੱਸ ਦਿੰਦਾ।
ਹਾਂਜੀ। ਨਾ ਨਾ ਨਾ, ਤੁਸੀਂ ਨਾ ਘਰ ਦੇ ਵਿੱਚ ਕਿਸੇ ਨਾਲ ਗੱਲ ਨਾ ਕਰਿਓ, ਮੈਂ ਨਾ ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਵਾ। ਤੇ ਮੈਂ ਤੁਹਾਡੇ ਨਾਲ ਤਾਂ ਗੱਲ ਕੀਤੀ ਆ ਕਿ ਮੈਨੂੰ ਨਾ ਤੁਹਾਡਾ ਆਸ਼ੀਰਵਾਦ ਚਾਹੀਦਾ ਵਾ।
ਲੈ ਦੱਸ, ਮੇਰਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੀ ਆ। ਮੇਰੀ ਗੱਲ ਸੁਣ, ਕਿਹੜੇ ਕੱਪੜੇ ਪਾ ਕੇ ਜਾਣੇ, ਕੀ ਕਰਨਾ ਈ, ਕੋਈ ਸੋਚਿਆ ਵਾ?
ਤਾਂਹੀਓ ਮੈਂ ਤੁਹਾਨੂੰ ਕਿਹਾ ਵਾ ਕਿ ਤੁਸੀਂ ਨਾ ਕੋਈ ਵਧੀਆ ਜਿਹੇ ਕੱਪੜੇ ਵੇਖ ਕੇ ਦੱਸੋ ਮੈਨੂੰ ਕਿ ਜਿਹੜੇ ਮੇਰੇ ਕੱਪੜੇ ਵੇਖ ਕੇ ਇੰਪ੍ਰੈਸ ਹੋ ਜਾਣ।
ਤੈਨੂੰ ਪਤਾ ਜਦੋਂ ਜੌਬ ਇੰਟਰਵਿਊ ਤੇ ਜਾਈਦਾ ਨਾ, ਵਧੀਆ ਜਿਹਾ ਫਾਰਮਲ ਪਾ ਕੇ ਜਾਈਦਾ ਵਾ। ਤੂੰ ਨਾ ਜੈਂਟਲਮੈਨ ਬਣ ਕੇ ਜਾਈਂ, ਇਸ ਤਰ੍ਹਾਂ ਨਹੀਂ ਕਿ ਉੱਪਰ ਸ਼ਰਟ ਪਾ ਲਈ ਤੇ ਥੱਲੇ ਜੀਨ ਪਾ ਲਈ। ਤੇ ਮੇਰੀ ਗੱਲ ਸੁਣ, ਵਾਈਟ ਸ਼ਰਟ ਪਾ ਲਾ, ਇਹ ਜੌਬ ਵਾਸਤੇ ਵਧੀਆ, ਤੇ ਨਾਲ ਬਲੈਕ ਪੈਂਟ ਵੀ ਤੇਰੇ ਕੋਲ ਹੈਗੀ ਆ ਫਾਰਮਲ, ਹਨਾ?
ਠੀਕ ਆ। ਹੂੰ।
ਤੇ ਆ ਕੋਟ ਉਤਰਾ ਹੀ ਲੈ ਜਾ, ਹਨਾ?
ਠੀਕ ਆ।
ਜਦੋਂ ਅੰਦਰ ਜਾਏਗਾ ਉਦੋਂ ਪਾ ਲਈ, ਉਤਰਾ ਲਾ ਲਈ, ਠੀਕ ਆ?
ਠੀਕ ਆ।
ਵਧੀਆ ਵਾ ਨਾ ਕੰਬੀਨੇਸ਼ਨ? ਵਾਚ ਜ਼ਰੂਰ ਲਾ ਕੇ ਜਾਈਂ ਨਾਲ, ਇੰਪ੍ਰੈਸ਼ਨ ਵਧੀਆ ਹੋਊਗਾ।
ਠੀਕ ਆ ਭਾਬੀ। ਭਾਬੀ, ਮੈਨੂੰ ਨਾ ਤੁਹਾਡਾ ਆਸ਼ੀਰਵਾਦ ਚਾਹੀਦਾ ਵਾ। ਜੇ ਤੁਸੀਂ ਆਸ਼ੀਰਵਾਦ ਦੇ ਦਿੱਤਾ ਨਾ, ਮੇਰੀ ਉੱਥੇ ਪੱਕਾ ਹੀ ਗੱਲ ਬਣ ਜਾਣੀ ਆ। ਦਿਓ ਆਸ਼ੀਰਵਾਦ।
ਲੈ ਕਮਲਿਆ, ਮੇਰਾ ਆਸ਼ੀਰਵਾਦ ਤੇਰੇ ਨਾਲ ਹਮੇਸ਼ਾ ਹੀ ਆ, ਤੇ ਤੈਨੂੰ ਮੇਰੇ ਪੈਰੀ ਹੱਥ ਲਾਉਣ ਦੀ ਲੋੜ ਨਹੀਂ, ਤੂੰ ਉਤਰਾ ਹੀ ਮੇਰਾ ਆਸ਼ੀਰਵਾਦ ਲੈ ਲਿਆ ਕਰ। ਨਾਲੇ ਇੰਨੀ ਵੀ ਮੈਂ ਬੁੱਢੀ ਨਹੀਂ ਹੋ ਗਈ ਜਿਹੜੇ ਤੂੰ ਮੇਰੀ ਪੈਰੀ ਹੱਥ ਲਾਣਾ ਵਾ।
ਨਹੀਂ ਭਾਬੀ, ਤੁਹਾਡੀ ਤਾਂ ਆਸ਼ੀਰਵਾਦ ਦੀ ਨਾ ਹਮੇਸ਼ਾ ਹੀ ਮੈਨੂੰ ਲੋੜ ਆ।
ਚੱਲ ਠੀਕ ਆ, ਗੱਲਾਂ ਨਾ ਬਣਾ, ਤੂੰ ਫਟਾਫਟ ਰੈਡੀ ਹੋ ਜਾ। ਮੈਂ ਤੇਰੇ ਵਾਸਤੇ ਨਾ ਉਹ ਸ਼ੱਕਰ ਤੇ ਚੀਨੀ ਉਹ ਬਣਾਉਣੀ ਆ। ਕਹਿੰਦੇ ਨਾ ਸ਼ੁਭ ਕੰਮ ਤੋਂ ਪਹਿਲਾਂ ਕੁਝ ਮਿੱਠਾ ਖਾ ਕੇ ਜਾਣਾ ਚਾਹੀਦਾ ਵਾ। ਤੂੰ ਹੋ ਜਾ ਰੈਡੀ, ਠੀਕ ਆ?
ਠੀਕ ਆ ਭਾਬੀ। ਗੱਲ ਕਰਦਾ, ਜਲਦੀ ਜਲਦੀ ਤਿਆਰ ਹੋ ਜਾਣਾ।
ਚੱਲ ਇਹ ਕੰਮ ਤੇ ਹੋ ਗਿਆ।
ਬਸ ਹੁਣ ਕਿਰਨ ਨੂੰ ਕਹਿੰਦੀ ਹਾਂ ਤੜਕਾ ਲਾ ਦੇ।
ਮੰਮੀ,
ਆ ਜਾ ਪੁੱਤਰ।
ਮੰਮੀ ਮੇਰੀ ਗੱਲ ਸੁਣੋ, ਕੀ ਕਰਨ ਦੇ ਜੇ ਇੱਥੇ?
ਹਾਂ, ਮੇਰੀ ਗੱਲ ਸੁਣ, ਮੈਂ ਨਾ ਪਾਲਕ ਉਬਾਲ ਦਿੱਤੀ ਤੇ ਹੁਣ ਤੂੰ ਤੜਕਾ ਲਾ ਲਈ ਇਹਨੂੰ।
ਕੋਈ ਗੱਲ ਨਹੀਂ,
ਠੀਕ ਹੈ, ਗ੍ਰਾਈਂਡ ਕਰਕੇ ਤੜਕਾ ਲਾ ਲਈ।
ਮੇਰੀ ਗੱਲ ਸੁਣੋ, ਮੈਂ ਸਾਰਾ ਕੰਮ ਕਰ ਲਾਂਗੀ, ਤੜਕਾ ਲਾ ਲਾਂਗੀ, ਤੇ ਮੈਂ ਨਾ ਥੋੜਾ ਬਾਜ਼ਾਰ ਜਾਣਾ ਸਮਾਨ ਲੈਣ ਵਾਸਤੇ।
ਹਾਂ, ਠੀਕ ਹੈ। ਹਾਂ,
ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਨਾਲ ਚੱਲ ਪੋ, ਇੱਕ ਸਾਥ ਜਿਹਾ ਜਾਂਦਾ ਵਾ, ਤੇ ਚੱਲੀਏ ਆਪਾਂ ਦੋਵੇਂ ਲੈ ਕੇ ਆਈਏ।
ਠੀਕ ਹੈ। ਪੁੱਤਰ, ਮੇਰੇ ਤੇ ਲੱਤਾਂ ਬੜੀਆਂ ਦਰਦ ਕਰਦੀਆਂ ਪਈਆਂ, ਗੋਡੇ ਲੱਤਾਂ ਬਹੁਤ। ਤੂੰ ਇਸ ਤਰ੍ਹਾਂ ਕਰ, ਗੋਲਡੀ ਨੂੰ ਫੋਨ ਕਰ ਲੈ, ਉਹ ਨਾਲ ਚੱਲ ਜਾ।
ਤੇ ਤੁਸੀਂ ਨਹੀਂ ਜਾਓਗੇ?
ਮੇਰਾ ਸਰੀਰ ਕੁਛ ਢਿੱਲਾ ਹੀ ਹੈ।
ਤੇ ਮੇਰੀ ਗੱਲ ਸੁਣੋ ਮੰਮੀ, ਤੁਸੀਂ ਜੇ ਫਿਰ ਆਪਣੇ ਲਈ ਕੁਝ ਮੰਗਵਾਉਣਾ ਮੈਨੂੰ ਦੱਸ ਦਿਓ ਤੇ ਮੈਂ ਲੈ ਆਵਾਂਗੀ।
ਨਹੀਂ, ਕੁਛ ਨਹੀਂ, ਤੂੰ ਬਸ ਮੈਂ ਇੱਕ ਕੱਪ ਚਾਹ ਬਣਾ ਦੇ, ਮੈਨੂੰ ਕੁਛ ਨਹੀਂ ਚਾਹੀਦਾ ਹੋਰ।
ਚਲੋ ਠੀਕ ਆ ਮੰਮੀ, ਫਿਰ ਮੈਂ ਇਹਨਾਂ ਨੂੰ ਫੋਨ ਕਰ ਦੇਣੀ, ਨਾਲੇ ਤੁਹਾਨੂੰ ਚਾਹ ਬਣਾ ਦੇਣੀ, ਠੀਕ ਆ?
ਹਾਂ ਹਾਂ, ਠੀਕ ਹੈ, ਠੀਕ ਹੈ ਬੇਟਾ।
ਚੱਲ ਇਹਨਾਂ ਨੂੰ ਫੋਨ ਕਰਾਂ। ਹਾਏ ਹਾਏ, ਚੁੱਕ ਲੈਣ ਸਹੀ ਫੋਨ। ਹੈਲੋ, ਹਾਂਜੀ, ਕਿੱਥੇ ਜੇ?
ਹੈਲੋ। ਮੈਂ ਯਾਰ ਕਿੱਥੇ ਕੀ ਆ, ਮੈਂ ਆਕਿਆ ਪਿਆ ਹੀ ਅੱਗੇ। ਸਾਰਾ ਹੀ ਬੰਦ ਆ ਸ਼ਹਿਰ, ਸਾਰਾ ਬੰਦ ਆ, ਇੰਨੇ ਇੰਨੇ ਲੰਬੇ ਟ੍ਰੈਫਿਕ ਸਟਕ ਹੋਏ ਪਏ, ਕੋਈ ਹਿਸਾਬ ਨਹੀਂ।
ਅੱਛਾ,
ਤੇ ਹੋਰ।
ਤੇ ਫਿਰ
ਹਾਂ, ਦੱਸੋ ਤੁਸੀਂ।
ਕੁਛ ਨਹੀਂ ਯਾਰ, ਮੈਂ ਬਸ ਇਹ ਕਹਿਣਾ ਸੀਗਾ ਕਿ ਮੈਂ ਨਾ ਥੋੜਾ ਜਿਹਾ ਜ਼ਰੂਰੀ, ਬਹੁਤ ਜ਼ਰੂਰੀ ਸਮਾਨ ਲਿਆਉਣਾ ਵਾ, ਤੇ ਮੈਂ ਕਹਿਣਾ ਸੀਗਾ ਕਿ ਤੁਸੀਂ ਮੇਰੇ ਨਾਲ ਚੱਲ ਪੋਗੇ?
ਕਿਰਨ, ਮੈਂ ਤੇ ਅੱਗੇ ਆ 15 ਮਿੰਟ ਦਾ ਰਸਤਾ ਜਿਹੜਾ ਵਾ, ਉਹ 1 ਘੰਟੇ 15 ਮਿੰਟ ਚ ਕਵਰ ਕੀਤਾ ਵਾ, ਤੇ ਹੁਣ ਤੂੰ ਚਾਹੁੰਦੀ ਆ ਮੈਂ ਫੇਰ ਘਰੇ ਆਵਾਂ, ਡੇਢ ਘੰਟਾ ਲਾਵਾਂ, ਫੇਰ ਤੈਨੂੰ ਲੈ ਕੇ ਬਾਜ਼ਾਰ ਜਾਵਾਂ। ਤੈਨੂੰ ਨਹੀਂ ਲੱਗਦਾ ਕਿ ਇਹ ਬੇਵਕੂਫੀ ਆ?
ਤੇ ਫਿਰ ਮੈਂ ਕੀ ਕਰਾਂ, ਮੈਂ ਬਹੁਤ ਜ਼ਰੂਰੀ ਸਮਾਨ ਲਿਆਉਣਾ ਵਾ। ਉਹ ਉੱਥੇ ਜਿੱਥੇ ਜਾਣਾ ਵਾ ਉਹ ਲਾਗੇ ਹੀ ਆ, ਪਰ ਮੈਨੂੰ ਨਾਲ ਕੋਈ ਚਾਹੀਦਾ ਵਾ।
ਰਾਤ ਨੂੰ ਚਲੇ ਜੀ 8 ਕੁ ਵਜੇ।
ਨਹੀਂ ਯਾਰ, ਰਾਤ ਨੂੰ ਨਹੀਂ ਜਾਣਾ ਮੈਨੂੰ, ਮੈਂ ਹੁਣੇ ਹੀ ਜਾਣਾ ਵਾ, ਤੁਸੀਂ ਸਮਝੋ। ਕਾਸ਼ਵੀ ਦੇ ਪ੍ਰੋਜੈਕਟ ਦਾ ਸਮਾਨ ਲਿਆਉਣਾ, ਮੈਂ ਸ਼ਾਮੀ ਬਹੁਤ ਟਿਊਸ਼ਨ ਵਾਲੇ ਨੂੰ ਦੇਣਾ ਵਾ।
ਉਹ ਯਾਰ ਏਦਾਂ ਕੀ ਜ਼ਰੂਰੀ। ਓਏ ਹੋਏ ਯਾਰ, ਇਸ ਤਰ੍ਹਾਂ ਕਰ ਫਿਰ, ਤੂੰ ਇਸ ਤਰ੍ਹਾਂ ਕਰ, ਸਾਹਿਲ ਨੂੰ ਕਹਿ, ਸਾਹਿਲ ਨੂੰ ਨਾਲ ਲੈ ਜਾ।
ਹੂੰ। ਲੈ, ਮੇਰੇ ਦਿਮਾਗ 'ਚ ਤੇ ਆਇਆ ਹੀ ਨਹੀਂ ਕਿ ਸਾਹਿਲ ਘਰੇ ਹੀ ਹੈਗਾ ਵਾ। ਤੇ ਚਲੋ ਉਹਨੂੰ ਕਹਿ ਦਿੰਨੀ ਆ, ਉਹਨੇ ਜਾਣਾ ਸੀਗਾ ਕਿਤੇ, ਤੇ ਉਹਨੂੰ ਪਹਿਲਾਂ ਮੈਂ ਦੱਸ ਦਿੰਨੀ ਆ ਕਿ ਅੱਜ ਸਾਰੇ ਪਾਸੇ ਨਾ ਰਸ਼ ਬਹੁਤ ਜ਼ਿਆਦਾ ਵਾ।
ਆਹੋ, ਕਹਿ ਦੇ ਉਹਨੂੰ, ਕਿਤੇ ਨਿਕਲਿਓ ਨਾ ਕੋਈ ਨੀ, 7-8 ਵਜੇ ਤੋਂ ਬਾਅਦ ਘਰੋਂ ਨਿਕਲਿਓ, ਹੱਲੇ ਸਾਰਾ ਸ਼ਹਿਰ ਬੰਦ ਪਿਆ ਵਾ।
ਚਲੋ ਠੀਕ ਆ, ਫਿਰ ਮੈਂ ਕਰਦੀ ਆ ਸਾਹਿਲ ਨਾਲ ਗੱਲ।
ਠੀਕ ਹੈ ਉਹ।
ਓਕੇ। ਲੈ, ਇਹ ਸਾਰਾ ਬੰਦ ਆ। ਸਾਹਿਲ ਦਾ ਤੇ ਮੇਰੇ ਦਿਮਾਗ 'ਚ ਆਇਆ ਹੀ ਨਹੀਂ ਕਿ ਸਾਹਿਲ ਦੇ ਨਾਲ ਮੈਂ ਚੱਲ ਜਾਂਦੀ ਆ। ਕੋਈ ਨਹੀਂ, ਜੋਬ ਇੰਟਰਵਿਊ ਤੇ ਜਾਣਾ ਵਾ, ਜੋਬ ਇੰਟਰਵਿਊ ਤੇ ਇਹਨੇ ਕਿੰਨਾ ਕੁ ਟਾਈਮ ਲੱਗਣਾ, ਪੁੱਛਦੀ ਆ ਇਹਨੂੰ ਮੈਂ।
ਨੀ ਰਾਜ, ਨੀ ਉਹ ਵੇਖ ਉੱਪਰ, ਨੀ ਆ ਵੇਖ, ਦੋਵੇਂ ਹਿੱਚ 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 ਕਰਨ ਡਈ।
ਆ ਵੇਖ ਲੈ ਝਾਈ।
ਆਹੋ।
ਮੰਨਿਆ ਵੀ ਦਿਓਰ ਭਰਜਾਈ ਦਾ ਤੁਹਾਡਾ ਰਿਸ਼ਤਾ, ਤੇ ਤੁਸੀਂ ਥੋੜਾ ਲਿਮਟ ਚ ਰਹੋ, ਮਗਰ ਏਦਾਂ ਥੋੜੀ ਕਰਨਾ ਚਾਹੀਦਾ।
ਆਹ ਆਹ। ਆਹੋ, ਉਹ ਤੇ ਹੈਗਾ ਹੀ ਹੈ।
ਇਹ ਚੰਗਾ ਲੱਗਦਾ?
ਮੈਂ ਕਹਿੰਦੀ ਆ ਵੇਖ ਲਈ ਹਿੱਚ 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 ਹਿੱਚ।
ਇਹ ਸਾਨੂੰ ਨਹੀਂ ਚੰਗਾ ਲੱਗਦਾ ਤੇ ਆਂਢ ਗੁਆਂਢ ਨੂੰ ਚੰਗਾ ਲੱਗੂਗਾ?
ਆਹੋ, ਉਹੀ ਕਹਿੰਦਾ, ਲੋਕੀ ਵੇਖ ਕੇ ਕੀ ਗੱਲਾਂ ਕਰਨਗੇ।
ਮੈਨੂੰ ਤਾਂ ਲੱਗਦਾ ਇਹਨਾਂ ਦੇ ਘਰੇ ਕਹਿਣਾ ਹੀ ਪੈਣਾ ਜਾ ਕੇ।
ਆਹੋ ਆਹੋ।
ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਵਧੀਆ, ਤੂੰ ਸੁਣਾ?
ਮੇਰਾ ਤੇ ਬਹੁਤ ਵਧੀਆ। ਇੱਥੇ ਹੀ ਕਰਨ ਦੇ ਜੇ?
ਹਾਂ, ਮੈਂ ਜਰਾ ਚੱਲੀ ਸੀ, ਤੇਰਾ ਦਵਾਈ ਲੈਣ ਚੱਲੀ।
ਅੱਛਾ, ਤੁਸੀਂ ਦਵਾਈ ਲੈਣ ਚੱਲੇ ਤੇ ਤੁਸੀਂ ਆਂਟੀ?
ਹਾਂ।
ਮੈਂ ਨਾਲ ਚੱਲੀ ਹਾਂ। ਅੱਛਾ ਅੱਛਾ, ਮੇਰੀ ਗੱਲ ਸੁਣੋ, ਆ ਜਾਓ ਫਿਰ।
ਤੂੰ ਕਿੱਥੇ ਚੱਲੀ?
ਮੈਂ ਜਰਾ ਸਾਹਿਲ ਨਾਲ ਚੱਲੀ ਹਾਂ ਘਰ। ਹਾਂਜੀ, ਆ ਜਾਓ, ਚਾਹ ਪੀ ਲਈਏ।
ਨਹੀਂ ਨਹੀਂ ਪੁੱਤ, ਟਾਈਮ ਨਹੀਂ ਸਾਡੇ ਕੋਲ, ਟਾਈਮ ਚੱਲ ਭਾਈ।
ਉਹ ਚਲੋ ਭਾਬੀ ਚੱਲੀਏ, ਬਾਅਦ ਚ ਮੈਂ ਜਾਣਾ ਵੀ ਆ।
ਹਾਂ, ਚੱਲ ਚੱਲ।
ਰਾਜ ਭੈਣ ਜੀ, ਫੋਨ ਕੀਤਾ ਸੀ, ਦੱਸੋ ਕੋਈ ਜ਼ਰੂਰੀ ਕੰਮ?
ਹਾਂ, ਬਹੁਤ ਜ਼ਰੂਰੀ ਕੰਮ ਆ। ਮੈਂ ਨਾ ਤੈਨੂੰ ਲੱਗੀ ਆ ਦੱਸਣ, ਮੈਂ ਇਸੇ ਕਰਕੇ ਸਿੱਧੀ ਤੇਰੇ ਵੱਲ ਆਈ ਹਾਂ, ਕਿਤੇ ਨਹੀਂ ਇੱਧਰ ਉੱਧਰ।
ਕੀ ਹੋ ਗਿਆ?
ਮੈਂ ਕਿਹਾ ਮੈਂ ਭੈਣ ਜੀ ਨਾਲ ਗੱਲ ਕਰਦੀ ਆ, ਸਿਮਰਨ ਨਾਲ।
ਸੁੱਖ ਸਾਂਦੇ ਨੇ ਸਭ।
ਨਹੀਂ, ਉਹ ਤੇਰੀ ਨੂੰਹ।
ਮੇਰੀ ਨੂੰਹ? ਮੇਰੀ ਨੂੰਹ ਤੇ ਬਾਹਰਲੇ ਦੇਸ਼ ਹੈ।
ਆਏ ਹਾਏ, ਤੇਰੀ ਜਠਾਣੀ ਦੀ ਨੂੰਹ।
ਅੱਛਾ ਅੱਛਾ, ਕਿਰਨ।
ਆਹੋ, ਕਿਰਨ ਤੇ ਉਹ ਸਾਹਿਲ। ਪਹਿਲੋਂ ਤੇ ਮੈਂ ਵੇਖਿਆ ਉੱਪਰ ਖਲੋਤੇ ਹਿੱਚ ਹਿੱਚ ਕਰਨ ਦੇ, ਏਦਾਂ ਹੀ ਹਿੱਚ ਕਰਨ ਦੇ ਕਿ ਹੱਦ ਤੋਂ ਜ਼ਿਆਦਾ ਮੁੱਕੀ ਪਏ। ਕੋਈ ਵੀ ਜਾਵੇ ਉਹ ਵੇਖ ਕੇ ਇੰਜ ਜਾਵੇ, ਅਸੀਂ ਤੇ ਵੇਖਣ ਹੀ ਡਏ ਸਾਂ, ਜਿਹੜਾ ਲੰਘੇ ਉਹ ਇੰਜ ਵੇਖ। ਚੰਗੇ ਲੱਗੀ ਤਾਂ ਦੱਸ ਤੂੰ ਮੈਨੂੰ ਜਰਾ।
ਕਿਵੇਂ ਦੀਆਂ ਗੱਲਾਂ ਕਰਦੇ ਹੋ ਰਾਜ ਭੈਣ ਜੀ?
ਨਹੀਂ, ਇੱਕ ਹੋਰ ਗੱਲ ਸੁਣ। ਨਹੀਂ, ਉਹ ਤੇ ਮੋਟਰਸਾਈਕਲ ਤੇ ਬੈਠ ਕੇ ਤੇ ਜਾਣ ਡਈ ਸੀ। ਨਹੀਂ, ਜਿਹੜਾ ਅਸੀਂ ਤੇ ਵੇਖਿਆ ਵੇਖਿਆ, ਜਿਹੜੀ ਦੁਨੀਆ ਵੇਖਣ ਡਈ ਹੈ, ਪਤਾ ਨਹੀਂ ਲੋਕੀ ਕਿੰਨੀਆਂ ਗੱਲਾਂ ਕਰਨ ਡਏ ਨੇ, ਹੈਂ।
ਝਾਈ ਜੀ, ਤੁਸੀਂ ਕਿਵੇਂ ਦੀ ਗੱਲਾਂ ਕਰਦੇ ਪਏ ਹੋ? ਹੁਣ ਜੀ ਉਹਨੇ ਕਿੱਥੇ ਜਾਣਾ ਹੈ, ਗੋਲਡੀ ਘਰ ਨਹੀਂ ਹੈਗਾ, ਜੀ ਉਹਨੇ ਕਿੱਥੇ ਜਾਣਾ ਹੈ ਤੇ ਸਾਹਿਲ ਨੂੰ ਹੀ ਕਹੇਗੀ ਨਾ ਜਾਣ ਵਾਸਤੇ, ਤੇ ਮੋਟਰਸਾਈਕਲ ਤੇ ਬਹਿਣਾ ਕਿ ਮੇਰੇ ਤੇ ਕਿੰਨੀ ਕੁ ਵੱਡੀ ਗੱਲ ਹੈ, ਦੱਸੋ ਫਿਰ ਕੀ ਹੋ ਗਿਆ, ਉਹਦੇ ਭਰਾਵਾਂ ਵਰਗਾ।
ਨਹੀਂ, ਅਸੀਂ ਕਹਿੰਦੇ ਆ ਨਾ ਭਰਾਵਾਂ ਵਰਗਾ, ਪਰ ਜਿਹੜੀ ਦੁਨੀਆ ਨਾ ਦੱਸਦੀ ਦੰਦੇ ਇੱਕ ਪਾਸੇ ਤੇ ਦੁਨੀਆ ਦੇ ਦੋ ਦੋ ਪਾਸੇ ਗਈ। ਮੈਂ ਤਾਂ ਇਹ ਜਾ ਕੇ ਹੀ ਚੀਜ਼ੀ ਚੀਜ਼ ਕਰਨ ਡਈ ਸੀ। ਚੱਲ ਜੇ ਬੈਠੀ ਤੇ ਤੂੰ ਰਮਾਨ ਨਾਲ ਬਹਿ, ਤੇ ਦੰਦ ਕੱਢਣ ਡਈ ਸੀ ਆ। ਉਹਨੂੰ ਕੁਝ ਸਮਝਾ।
ਮੰਨਿਆ ਸਿਮਰਨ, ਤੈਨੂੰ ਸਾਡੀ ਗੱਲ ਤੇ ਵਿਸ਼ਵਾਸ ਨਹੀਂ ਆਉਣ ਡਿਆ, ਮਗਰ ਫਿਰ ਵੀ ਆਪਣੀ ਜਠਾਣੀ ਨੂੰ ਇੱਕ ਵਾਰ ਸਮਝਾ ਲਾ। ਇਸ ਤਰ੍ਹਾਂ ਬਾਹਰ ਗੱਲਾਂ ਹੁੰਦੀਆਂ ਚੰਗੀਆਂ ਨਹੀਂ ਲੱਗਦੀਆਂ। ਫਿਰ ਨਾ ਆਖੀ ਵੀ ਗੁਆਂਢਣ ਨੇ ਸਾਨੂੰ ਦੱਸਿਆ ਨਹੀਂ, ਅਸੀਂ ਤੇ ਆਪਣਾ ਸਮਝ ਕੇ ਆਏ ਸਾਂ ਕਿ ਤੈਨੂੰ ਦੱਸ ਦਈਏ।
ਚੱਲ ਭੈਣ, ਆਪਾਂ ਚੱਲੀਏ। ਆ ਹੁਣ ਤੂੰ ਸੋਚ ਲੈ, ਇਹ ਤੁਹਾਡੇ ਘਰ ਦਾ ਮਾਮਲਾ ਹੈ ਬਸ। ਚੱਲ ਰਾਜਨ, ਚੱਲੀਏ। ਚੱਲ।
ਇਹ ਕੀ ਕਹਿ ਕੇ ਗਈਆਂ ਨੇ? ਸਾਡੇ ਘਰ ਦੀ ਨੂੰਹ ਧੀ ਦੀਆਂ ਇੰਨੀਆਂ ਬਾਹਰ ਗੱਲਾਂ ਉੱਡਦੀਆਂ ਪਈਆਂ ਨੇ। ਨਹੀਂ, ਕਿਰਨ ਤੇ ਏਦਾਂ ਨਹੀਂ ਹੋ ਸਕਦੀ। ਤੇ ਸਾਹਿਲ, ਸਾਹਿਲ ਤੇ ਸਾਡਾ ਬੱਚਾ ਹੈ, ਆਪਣੇ ਬੱਚਿਆਂ ਬਾਰੇ ਕੋਈ ਏਦਾਂ ਦੀ ਗੱਲ ਸੋਚ ਸਕਦਾ ਹੈ? ਪਰ ਜੋ ਇਹ ਕਹਿ ਕੇ ਗਈਆਂ ਨੇ, ਮੈਂ ਨਾ ਭੈਣ ਜੀ ਨਾਲ ਗੱਲ ਕਰਦੀ ਹਾਂ ਕਿ ਫਿਰ ਵੀ ਚਲੋ ਇੱਕ ਗਲੀ ਮਹੱਲੇ ਦੀ ਲਿਹਾਜ਼ਦਾਰੀ ਤੇ ਸਾਨੂੰ ਰੱਖਣੀ ਪੈਣੀ ਹੈ ਨਾ। ਜਾਂਦੀ ਹਾਂ, ਗੱਲ ਕਰਕੇ ਆਉਂਦੀ, ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ। ਕਿਧਰੇ ਭੈਣ ਜੀ ਗੁੱਸਾ ਹੀ ਨਾ ਕਰ ਜਾਣ, ਇਹ ਨਾ ਕਹਿਣ ਕਿ ਜੇ ਇਹਦੀ ਆਪਣੀ ਸਕੀ ਨੂੰਹ ਹੁੰਦੀ ਤੇ ਏਦਾਂ ਗੱਲ ਕਰਦੀ। ਚਾਹੇ ਕਿ ਜਾ ਕੇ ਕਹਿ ਹੀ ਆਉਂਦੀ ਹਾਂ ਕਿ ਜੋ ਕਹਿਣਗੇ ਉਹਨਾਂ ਦੀ ਮਰਜ਼ੀ ਫਿਰ।
ਸਾਹਿਲ, ਸਾਰਾ ਸਮਾਨ ਮਿਲ ਗਿਆ। ਜੇ ਤੂੰ ਨਾ ਨਾ ਹੁੰਦਾ, ਮੈਂ ਇਕੱਲੀ ਪਤਾ ਨਹੀਂ ਕਿੱਥੇ ਜਾਣਾ ਸੀਗਾ। ਚਾਚੀ ਜੀ ਤੁਸੀਂ, ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਸੀਗੇ?
ਸਤਿ ਸ਼੍ਰੀ ਅਕਾਲ ਚਾਚੀ।
ਆਪਾਂ ਹੁਣੇ ਬਾਜ਼ਾਰੋਂ ਹੋ ਕੇ ਆਏ ਆ। ਤੇ ਮੇਰੀ ਗੱਲ ਸੁਣੋ, ਸਾਹਿਲ ਤੂੰ ਜਾ, ਮੈਂ ਚਾਚੀ ਜੀ ਨੂੰ ਨਾ ਚਾਹ ਬਣਾ ਕੇ ਦੇਵਾਂ।
ਉਹ ਨਹੀਂ ਨਹੀਂ, ਤੁਸੀਂ ਪਹਿਲਾਂ ਨਾ ਮੇਰੀ ਗੱਲ ਸੁਣੋ।
ਆਏ ਹਾਏ।
ਇੱਥੇ ਬੈਠੇ ਜੇ?
ਹਾਂ ਸਿਮਰਨ, ਆ ਜਾ। ਕੀ ਹੈ, ਬੜੀ ਚੁੱਪਚਾਪ ਹੈ, ਕੀ ਗੱਲ ਹੈ? ਠੀਕ ਹੈ ਸਭ ਕੁਝ?
ਨਹੀਂ, ਇਹ 'ਚ ਕੋਈ ਗੱਲ ਨਹੀਂ ਹੈਗੀ, ਸਭ ਠੀਕ ਹੈ, ਸਭ ਠੀਕ ਹੈ।
ਕੋਈ ਗੱਲ ਕਰਨ ਆਈ ਹੈ ਮੇਰੇ ਨਾਲ? ਸਿਮਰਨ, ਦੱਸ ਕੀ ਗੱਲ ਹੈ ਪੁੱਤ ਗੱਲ?
ਬਾਹਰ ਨਾ ਲੋਕੀ ਬੜੀਆਂ ਗੱਲਾਂ ਕਰਦੇ ਪਏ ਨੇ।
ਗੱਲਾਂ ਕਰਦੇ ਪਏ ਆ? ਕਿਹਦੇ ਬਾਰੇ?
ਖੁੱਲ ਕੇ ਦੱਸ ਤੂੰ, ਘਬਰਾ ਨਾ, ਖੁੱਲ ਕੇ ਗੱਲ ਕਰ ਮੇਰੇ ਨਾਲ।
ਬਾਹਰ ਲੋਕੀ ਨਾ ਕਿਰਨ ਤੇ ਸਾਹਿਲ ਬਾਰੇ ਬੜੀਆਂ ਗੱਲਾਂ ਕਰਦੇ ਪਏ ਨੇ।
ਕਿਰਨ ਦੇ ਸਾਹਿਲ ਬਾਰੇ ਕਿਉਂ?
ਸਾਨੂੰ ਪਤਾ ਹੈ ਭੈਣ ਜੀ, ਸਾਡੇ ਬੱਚਿਆਂ 'ਚ ਕੋਈ ਖੋਟ ਨਹੀਂ, ਸਾਡੇ ਬੱਚੇ ਬੜੇ ਚੰਗੇ ਨੇ, ਕੋਈ ਵੀ ਇਹੋ ਜਿਹੀ ਗੱਲ ਨਹੀਂ, ਆਪਸ ਵਿੱਚ ਭੈਣਾਂ ਭਰਾਵਾਂ ਵਰਗੇ ਰਹਿੰਦੇ ਨੇ, ਹਰ ਇੱਕ ਦੇ ਨਾਲ ਦੁੱਖ ਸੁੱਖ ਨੂੰ ਨਾਲ ਖਲੋਤੇ ਹੁੰਦੇ। ਪਰ ਅਸੀਂ ਲੋਕਾਂ ਨੂੰ ਕਿਵੇਂ ਸਮਝਾ ਸਕਦੇ ਹਾਂ? ਅਸੀਂ ਆਪਣੇ ਘਰਦਿਆਂ ਨੂੰ ਸਮਝਾ ਸਕਦੇ ਹਾਂ, ਆਪਣੇ ਆਪ ਨੂੰ ਸਮਝਾ ਸਕਦੇ ਹਾਂ, ਪਰ ਅਸੀਂ ਲੋਕਾਂ ਦੀ ਸੋਚ ਨਹੀਂ ਬਦਲ ਸਕਦੇ। ਪਤਾ ਕੀ ਗੱਲ ਜੇ, ਦਾਤਰੀ ਨੂੰ ਦੰਦੇ ਇੱਕ ਪਾਸੇ ਔਰ ਦੁਨੀਆ ਨੂੰ ਦੋਨੋਂ ਪਾਸੇ। ਅਸੀਂ ਲੋਕਾਂ ਦੀ ਸੋਚ ਨਹੀਂ ਬਦਲ ਸਕਦੇ। ਨਾਲ ਸਾਡੀ ਕਿਰਨ ਅੱਛੀ ਹੈ, ਸਾਹਿਲ ਵੀ ਸਾਡਾ ਬੜਾ ਚੰਗਾ ਹੈ, ਭੈਣਾਂ ਭਰਾਵਾਂ ਵਰਗੇ ਨੇ। ਪਰ ਵੈਸੇ ਮੇਰੀ ਸਲਾਹ ਮੰਨੋ ਨਾ, ਤੁਸੀਂ ਇੱਕ ਵਾਰੀ ਨਾ ਪਿਆਰ ਨਾਲ ਨਾ ਸਾਹਿਲ ਨਾਲ ਤੇ ਕਿਰਨ ਨਾਲ ਗੱਲ ਕਰਿਆ ਜੇ ਵੀ ਬਈ ਜੋ ਵੀ ਹੈ ਨਾ, ਕੋਈ ਗੱਲ ਨਹੀਂ, ਆਪਣੇ ਅੰਦਰ ਬਹਿ ਕੇ ਹੱਸਣ ਖੇਡਣ ਜੀਣ ਆਪਣੇ ਘਰ ਤੇ, ਲੇਕਿਨ ਦੁਨੀਆ ਦੇ ਸਾਹਮਣੇ ਜ਼ਰੂਰੀ ਕਰਨਾ।
ਪੁਸ਼ਪਿੰਦਰ ਭੈਣ ਜੀ ਬਿਲਕੁਲ ਸਹੀ ਕਹਿਣ ਡੇ ਭੈਣ ਜੀ।
ਬੈਠੋ ਤੁਸੀਂ।
ਨਹੀਂ ਨਹੀਂ, ਨਹੀਂ
ਓਹੋ ਬੈਠੋ, ਬਹਿ ਜਾਓ, ਬਹਿ ਜਾਓ,
ਆਇਆ
ਮੇਰੀ ਗੱਲ
ਬੈਠੋ ਤੁਸੀਂ,
ਆਇਆ ਜਸਵੀਰ ਆਇਆ।
ਜੋ ਗੱਲ ਕਰਨ ਡੇ ਨਾ ਸਹੀ ਕਹਿਣ ਡੇ। ਇਹ ਸਾਡਾ ਹੀ ਫਰਜ਼ ਹੈ ਉਹਨੂੰ ਰੋਕਣਾ। ਜੇ ਆਪਾਂ ਕੋਈ ਗੱਲ ਕਹੀ ਨਾ ਕਿਰਨ ਨੂੰ ਜਾਂ ਸਾਹਿਲ ਨੂੰ, ਸਾਡੀ ਗੱਲ ਦਾ ਉਹ ਬੁਰਾ ਮਨਾਉਣਗੇ। ਐ
ਤੇ ਗੱਲ ਤੇ ਬੁਰਾ ਮਨਾਉਣ ਵਾਲੀ ਹੈਗੀ ਵੀ ਹੈ, ਵੇਖਿਆ ਜਾਏ ਤੇ ਗੱਲ ਹੈ ਵੀ ਹੈ।
ਪਰ ਤੁਸੀਂ ਦੋਨੋਂ ਸੋਚੋ ਕਿ ਮੈਂ ਆਪਣੇ ਬੱਚਿਆਂ ਨੂੰ ਕਿਵੇਂ ਕਮਾਇਆ ਕਰ।
ਪਰ ਭੈਣ ਜੀ ਕਹਿਣਾ ਤੇ ਪੈਣਾ ਨਾ ਤੁਹਾਨੂੰ। ਅੱਜ ਦੋ ਜਣਿਆਂ ਨੇ ਗੱਲ ਕੀਤੀ ਹੈ, ਕੱਲ ਨੂੰ ਚਾਰ ਜਣੇ ਗੱਲ ਕਰਨਗੇ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਖੁਦ ਗੱਲ ਕਰਨਾ, ਪਰ ਮੈਨੂੰ ਭੈਣ ਜੀ ਨੇ ਕਿਹਾ ਕਿ ਸਾਨੂੰ ਕੀ ਜ਼ਰੂਰਤ ਪਈ ਹੈ, ਆਪਣੇ ਆਪ ਗੱਲ ਕਰਨਗੇ।
ਜਸਵੀਰ ਦੇਖ, ਕਹਿਣਾ ਸਾਡਾ ਫਰਜ਼ ਬਣਦਾ ਸੀ, ਸਾਡੇ ਵੱਡੇ ਨੇ, ਅਸੀਂ ਇਹਨਾਂ ਨੂੰ ਕਹਿ ਤਾ, ਅੱਗੋਂ ਹੁਣ ਮੰਨਣਾ ਨਾ ਮੰਨਣਾ ਹੁਣ ਇਹਨਾਂ ਦੀ ਆਪਣੀ ਸਮਝ ਹੈ। ਬੱਚੇ ਭੈਣ ਜੀ ਤੁਸੀਂ ਇਹ ਗੱਲ ਨਾ ਸੋਚਿਆ ਜੀ ਕਿਰਨ ਸਾਡੀ ਨੂੰਹ ਨਹੀਂ ਹੈਗੀ ਜਾਂ ਸਾਹਿਲ ਸਾਡਾ ਪੁੱਤ ਨਹੀਂ, ਸਾਡੇ ਵਾਸਤੇ ਸਾਰੇ ਬੱਚੇ ਇੱਕੋ ਬਰਾਬਰ ਨੇ। ਤੇ ਅਗਰ ਉਂਗਲ ਇੱਕ ਉੱਠੀ ਜਾਏ ਨਾ ਤੇ ਉਹਨੂੰ ਉੱਥੇ ਹੀ ਰੋਕ ਲੈਣੀ ਚਾਹੀਦੀ, ਤਾਂ ਕਿ ਇੰਨੀ ਨੌਬਤ ਨਾ ਆਵੇ। ਬਾਕੀ ਚੱਲ ਜਸਵੀਰ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ ਉਵੇਂ ਕਰ ਲੈਣਗੇ।
ਭੈਣ ਜੀ ਇਹ ਹੁਣ ਤੁਹਾਡੇ ਹੱਥ ਵੱਸ ਹੈ ਕਿ ਗੱਲ ਨੂੰ ਕਿੱਥੇ ਖਤਮ ਕਰਨਾ ਤੇ ਕਿੱਥੇ ਨਹੀਂ ਕਰਨਾ। ਚਲੋ ਆਓ ਭੈਣ ਜੀ।
ਮੈਂ ਵੀ ਕੁਝ ਦਿਨਾਂ ਤੋਂ ਨੋਟ ਕਰਨੀ ਪਈ ਹਾਂ ਇਹਨਾਂ ਵੱਲ ਤੇ, ਪਰ ਸਿਮਰਨ ਜੋ ਕਹਿੰਦੀ ਵੀ ਉਹ ਆਪਣੇ ਕੋਲੋਂ ਥੋੜ੍ਹੀ ਕਹਿੰਦੀ ਵੀ, ਉਹ ਤੇ ਉਹੀ ਕਹਿ ਗਈ ਜੋ ਮਹੱਲੇ ਵਾਲੇ ਕਹਿੰਦੇ ਪਏ। ਪਰ ਮੈਨੂੰ ਮਹੱਲੇ ਦੀ ਗੱਲ ਵੱਲ ਧਿਆਨ ਦੇਣਾ ਚਾਹੀਦਾ। ਉਹ ਨਾ ਹੋਵੇ ਜਿਹੜੇ ਲੋਕ ਦੇਖਦੇ ਪਏ, ਅਸੀਂ ਵੇਖ ਨਹੀਂ ਸਕਦੇ ਪਏ ਵੀ ਸਾਡੇ ਬੱਚੇ ਅਸੀਂ ਘਰ 'ਚ ਧਿਆਨ ਹੀ ਨਹੀਂ ਦਿੰਦੇ ਪਏ। ਪਰ ਇਸ ਗੱਲ ਨੂੰ ਨਜ਼ਰਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ, ਧਿਆਨ ਰੱਖਣਾ ਹੀ ਪੈਣਾ ਮੈਨੂੰ।
ਸਾਹਿਲ, ਤੈਨੂੰ ਕਿਹਾ ਸੀ ਨਾ ਯਾਰ, ਕੋਈ ਹਾਲ ਨਹੀਂ ਵੈਸੇ।
ਉਹ ਮੈਨੂੰ ਨਾ ਹੁਣ ਆਪਣੇ ਹੱਥ ਦਾ ਕੁਝ ਵਧੀਆ ਜਿਹਾ ਬਣਾ ਕੇ ਖਵਾਓ।
ਚਾਹ, ਤੂੰ ਚਾਹ ਬਣਾ, ਮੈਂ ਪਾਸਤਾ ਬਣਾਨੀ ਆ।
ਚਲੋ ਆ ਜਾਓ ਫਿਰ।
ਚੱਲ।
ਤੁਹਾਨੂੰ ਸੁਣਿਆ ਨਹੀਂ?
ਕੀ ਹੈ ਮੰਮੀ?
ਕੀ ਚੀਜ਼ ਲਾਈ ਹੈ?
ਕੀ ਇੱਥੇ ਚਲਾਈ ਆ?
ਕੀ ਹੋ ਗਿਆ ਮੰਮੀ ਜੀ? ਕੀ ਗੱਲ ਹੋ ਗਈ ਆ?
ਸਾਰਾ ਮਹੱਲਾ ਤੁਹਾਡੇ ਵੱਲ ਵੇਖਦਾ ਪਿਆ।
ਮਹੱਲਾ ਵੇਖਣ ਦਿਆ?
ਸੜਕ ਤੇ ਆਂਦਾ ਵੀ ਦੰਦੀਆਂ ਕੱਢੀ ਜਾਂਦੇ ਹੋ, ਕੱਢੀ ਜਾਂਦੇ ਹੋ।
ਤੇ ਮੰਮੀ ਫੇਰ ਕੀ ਹੋਇਆ ਜੇ ਦੰਦੀਆਂ ਕੱਢਦੇ ਆ ਤੇ?
ਮੈਂ ਵੀ ਵੇਖਣੀ ਪਈ ਆ, ਹਰ ਗੱਲ ਦੀ ਲਿਮਟ ਹੁੰਦੀ ਹੈ।
ਮੰਮੀ, ਤੁਸੀਂ ਕਹਿਣਾ ਕੀ ਚਾਹੁੰਦੇ ਜੀ? ਸਾਨੂੰ ਸਾਫ਼-ਸਾਫ਼ ਦੱਸੋ। ਮੈਨੂੰ ਤੇ ਤੁਹਾਡੀ ਗੱਲ ਹਜੇ ਤੱਕ ਸਮਝ ਨਹੀਂ ਆਈ।
ਐਨੇ ਵੀ ਤੁਸੀਂ ਬੱਚੇ ਨਹੀਂ ਗੇ ਕਿ ਮੇਰੀ ਕਈ ਗੱਲ ਤੁਹਾਨੂੰ ਸਮਝ ਨਹੀਂ ਆਉਂਦੀ ਪਈ। Deor parjai da rishta ਤੇ ਐਨੇ ਫਰੈਂਕ ਹੋਣ ਦੀ ਕੋਈ ਲੋੜ ਨਹੀਂ, ਔਰ ਰਿਸ਼ਤੇ ਨੂੰ ਉਸੇ ਤਰ੍ਹਾਂ ਰਹਿਣ ਦਿਓ, Deor ਭਰਜਾਈ ਦੇ ਰਿਸ਼ਤੇ ਨੂੰ।
ਮੰਮੀ, ਆ ਤੁਸੀਂ ਕੀ ਕਹਿੰਦੇ ਜੇ? ਤੁਸੀਂ ਆ ਗੱਲ ਕਰਨ ਤੋਂ ਪਹਿਲਾਂ ਥੋੜਾ ਸੋਚ ਲਓ। ਮੈਨੂੰ ਲੱਗਦਾ ਤੁਹਾਨੂੰ ਨਹੀਂ ਪਤਾ ਸਾਡੇ ਦੋਵਾਂ ਦਾ ਕੀ ਰਿਸ਼ਤਾ ਵਾ, ਪਰ ਸਾਨੂੰ ਦੋਵਾਂ ਨੂੰ ਪਤਾ ਵਾ ਸਾਡਾ ਕੀ ਰਿਸ਼ਤਾ ਵਾ।
ਬਿਲਕੁਲ ਸਹੀ ਕਹਿੰਦੇ ਆ ਮੰਮੀ। Deor ਭਰਜਾਈ ਦਾ ਕੀ ਰਿਸ਼ਤਾ ਹੁੰਦਾ? ਇੱਕ ਭੈਣ ਭਰਾ ਦਾ ਰਿਸ਼ਤਾ, ਇੱਕ ਮਾਂ ਪੁੱਤ ਦਾ ਰਿਸ਼ਤਾ। ਨਾਲੇ ਇਹ ਗੱਲ ਤੁਹਾਡੇ ਦਿਮਾਗ 'ਚ ਪਾਈ ਕਿੰਨੇ? ਅੱਗੇ ਤੇ ਕਦੀ ਤੁਸੀਂ ਸਾਨੂੰ ਨਹੀਂ ਕਿਹਾ। ਤੁਹਾਨੂੰ ਵੀ ਪਤਾ ਵਾ ਆਪਾਂ ਦੋਵੇਂ ਦਿਓਰ ਭਰਜਾਈ ਘੱਟ ਤੇ ਭੈਣ ਭਰਾ ਜ਼ਿਆਦਾ ਵਾ। ਹਰ ਰਖੜੀ ਤੇ ਮੈਨੂੰ ਰਖੜੀ ਬੰਨ੍ਹਦੀ ਆ, ਹਰ ਟਿੱਕੇ ਤੇ ਮੈਂ ਟਿੱਕਾ ਲਾਨੀ ਆ। ਤੇ ਇਹਦਾ ਕੀ ਮਤਲਬ ਹੋਇਆ ਮੰਮੀ? ਤੁਸੀਂ ਦੱਸੋ, ਜੇ ਦਿਓਰ ਭਰਜਾਈ ਆਪਸ 'ਚ ਰਲ ਮਿਲ ਕੇ ਖੁਸ਼ ਰਹਿੰਦੇ ਆ ਤੇ ਇਹਦਾ ਮਤਲਬ ਗਲਤ ਹੀ ਹੋਇਆ? ਬਿਲਕੁਲ ਗਲਤ ਮੰਮੀ।
ਮੈਨੂੰ ਤਾਂ ਪਤਾ ਤੁਹਾਡੇ ਰਿਸ਼ਤੇ ਦਾ, ਪਰ ਲੋਕਾਂ ਦਾ ਮੂੰਹ ਕੌਣ ਬੰਦ ਕਰੇ?
ਮੰਮੀ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਡੀਕੇ ਭਾਜੀ ਕੌਣ ਆ?
ਕਿਰਨ ਦਾ ਭਰਾ।
ਤੇ ਭਾਬੀ ਰਖੜੀ ਕਿਹਨੂੰ ਬੰਨ੍ਹਦੇ ਆ?
ਡੀਕੇ ਨੂੰ ਬੰਨ੍ਹਦੇ।
ਤੇ ਟਿੱਕਾ?
ਟਿੱਕਾ ਵੀ ਲਗਾਉਂਦੀ ਡੀਕੇ ਨੂੰ।
ਤੇ ਮੈਨੂੰ ਕਦੀ ਨਹੀਂ ਲਾਇਆ?
ਤੈਨੂੰ ਵੀ ਲਗਾਉਂਦੇ, ਰੱਖੜੀ ਵੀ ਬੰਨ੍ਹਦੀ ਹੈ ਤੇ ਟਿੱਕਾ ਵੀ ਲਾਉਂਦੇ।
ਤੇ ਮੰਮੀ, ਆਹੀ ਜਵਾਬ ਤੁਸੀਂ ਲੋਕਾਂ ਨੂੰ ਦੇਣਾ ਵਾ, ਤੁਸੀਂ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੇ। ਮੇਰਾ ਵੱਸ ਚੱਲੇ ਨਾ, ਮੈਂ ਤੇ ਇਹਨਾਂ ਨੂੰ ਕਦੀ ਭਾਬੀ ਕਵਾਂ ਹੀ ਨਾ, ਮੈਂ ਤੇ ਭੈਣ ਹੀ ਕਵਾਂ ਆਪਣੀ।
ਪਰ ਪੁੱਤ, ਮੈਂ ਲੋਕਾਂ ਨੂੰ ਕਿਵੇਂ ਜਵਾਬ ਦਿਆਂ? ਇਹ ਵੀ ਤੇ ਸਮਝ ਗੱਲ।
ਜਵਾਬ? ਜਵਾਬ ਮੰਮੀ ਤੁਸੀਂ ਦੇ ਹੀ ਨਹੀਂ ਸਕਦੇ, ਕਿਉਂਕਿ ਇਹ ਮੇਰੀ ਭਾਬੀ ਆ ਨਾ, ਇਸ ਕਰਕੇ। ਕੀ ਗੱਲ, ਜਦੋਂ ਨੇਹਾ ਦੀਦੀ ਆਉਂਦੇ ਆ, ਉਹ ਮੇਰੇ ਨਾਲ ਕਿਤੇ ਆਂਦੇ ਜਾਂਦੇ ਨਹੀਂ ਆ? ਆਪਾਂ ਕਿਤੇ ਖਾਣ ਪੀਣ ਨਹੀਂ ਜਾਂਦੇ, ਗਲੀ ਵਿੱਚ ਹੱਸਦੇ ਖੇਡਦੇ ਨਹੀਂ ਆ? ਉਦੋਂ ਤੁਸੀਂ ਸਾਰਿਆਂ ਨੂੰ ਜਵਾਬ ਦੇ ਸਕਦੇ ਜੇ ਕਿ ਹਾਂ ਇਹ ਭੈਣ ਭਰਾ ਵਾ। ਤੇ ਕੀ ਗੱਲ, ਹੁਣ ਤੁਸੀਂ ਜਵਾਬ ਨਹੀਂ ਦੇ ਸਕਦੇ ਕਿ ਇਹ ਵੀ ਭੈਣ ਭਰਾ ਵਾ? ਮੰਮੀ, ਲੋਕਾਂ ਦੇ ਮੂੰਹ ਤੁਸੀਂ ਭੰਨਣੇ ਆ, ਇਹ ਤੁਹਾਡਾ ਫਰਜ਼ ਆ।
ਗੱਲ ਤੇ ਤੂੰ ਪੁੱਤ ਬਿਲਕੁਲ ਸਹੀ ਕਹੀ ਹੈ। ਲੋਕਾਂ ਨੂੰ ਜਵਾਬ ਹੁਣ ਮੈਂ ਦਿਆਂਗੀ, ਉਹਨਾਂ ਦੇ ਮੂੰਹ ਮੈਂ ਭੰਨਾਂਗੀ ਕਿ ਭੈਣ ਭਰਾ ਵਾ ਦੋਨੋਂ। ਅਸਲ 'ਚ ਗੱਲ ਮੈਂ ਮੂੰਹ ਭੰਨਿਆ ਨਹੀਂ, ਤਾਂ ਹੀ ਉਹਨਾਂ ਨੂੰ ਮੌਕਾ ਮਿਲਿਆ ਗੱਲਾਂ ਕਰਨ ਦਾ। ਹੁਣ ਤੂੰ ਫਿਕਰ ਨਾ ਕਰ, ਮੈਂ ਹੀ ਉਹਨਾਂ ਦੇ ਮੂੰਹ ਭੰਨਾਂਗੇ।
ਚਲੋ ਮੰਮੀ, ਤੁਸੀਂ ਭੰਨੋ ਫਿਰ ਲੋਕਾਂ ਦੇ ਮੂੰਹ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੱਚ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦੀ ਛੋਟੀ ਜੀ ਸਟੋਰੀ ਬਣਾਈ ਗਈ ਆ ਦਿਓਰ ਭਰਜਾਈ ਦੇ ਰਿਸ਼ਤੇ ਦੇ ਉੱਤੇ। ਅੱਜ ਕੱਲ ਬੜੇ ਹੀ ਲੋਕਾਂ ਨੂੰ ਨਾ ਇਹ ਗਲਤ ਫਹਿਮੀ ਹੋ ਜਾਂਦੀ ਹੈ ਕਿ ਦਿਓਰ ਭਰਜਾਈ ਦਾ ਰਿਸ਼ਤਾ ਸਹੀ ਨਹੀਂ ਆ, ਜੇ ਉਹ ਹੱਸਦੇ ਖੇਡਦੇ ਆ, ਉਹ ਗੱਲਾਂ ਬਾਤਾਂ ਕਰਦੇ ਆ ਤੇ ਲੋਕੀ ਉਹਨਾਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਵੇਖਣ ਲੱਗ ਪੈਂਦੇ ਆ। ਪਰ ਦਿਓਰ ਭਰਜਾਈ ਦਾ ਰਿਸ਼ਤਾ ਬੜਾ ਹੀ ਜ਼ਿਆਦਾ ਸੋਹਣਾ ਹੁੰਦਾ ਵਾ। ਮੇਰਾ ਵੀ ਦਿਓਰ ਆ ਡੀਕੇ, ਉਹ ਮੈਨੂੰ ਮਾਵਾਂ ਵਾਂਗ ਟਰੀਟ ਕਰਦਾ ਹਨਾ। ਤੇ ਅੱਜ ਤੱਕ ਆਪਾਂ ਰੱਖੜੀ, ਟਿੱਕਾ ਸਾਰਾ ਕੁਝ ਸੈਲੀਬ੍ਰੇਟ ਕਰੀਦਾ ਵਾ। ਉਹ ਮੈਨੂੰ ਆਪਣੀ ਭੈਣ ਵੀ ਮੰਨਦਾ ਵਾ। ਤੇ ਇਹ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਵੇਖ ਕੇ ਕਹਿ ਦਿੰਦੇ, ਲੈ ਇਹ ਤੇ ਜ਼ਿਆਦਾ ਹੀ ਫਰੈਂਕ ਆ, ਦਿਓਰ ਭਰਜਾਈ ਦਾ ਰਿਸ਼ਤਾ ਇਸ ਤਰ੍ਹਾਂ ਦਾ ਥੋੜਾ ਹੁੰਦਾ। ਇਹ ਤੁਹਾਡੇ ਦਿਮਾਗ ਦੀ ਸੋਚ ਆ। ਦਿਓਰ ਭਰਜਾਈ ਦਾ ਰਿਸ਼ਤਾ ਨਾ ਭੈਣ ਭਰਾਵਾਂ ਵਰਗਾ ਹੀ ਹੁੰਦਾ ਵਾ। ਇਹ ਕਈ ਲੋਕ ਜਿਹੜੇ ਇਸ ਤਰ੍ਹਾਂ ਸੋਚਦੇ ਆ ਨਾ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਕਿਉਂ ਆ। ਬਾਕੀ ਇਹ ਰਿਸ਼ਤਾ ਬੜਾ ਹੀ ਪਵਿੱਤਰ ਤੇ ਬੜਾ ਹੀ ਵਧੀਆ ਭੈਣ ਭਰਾਵਾਂ ਦਾ ਹੁੰਦਾ, ਕਿਉਂਕਿ ਵੱਡੀ ਭਾਬੀ ਮਾਂ ਦੇ ਸਮਾਨ ਆ।
ਮਾਂ ਦੇ
ਦੇਖੋ ਜੀ, ਰਾਮ ਲਕਸ਼ਮਣ ਦਾ ਸੀ, ਉਹ ਵੀ ਤਾਂ ਦਿਓਰ ਸੀ।
ਹਾਂ, ਦਿਓਰ ਸੀ।
ਉਹ ਵੀ ਦਿਓਰ ਸੀ ਤੇ
ਬਿਲਕੁਲ,
ਹਾਂ,
ਉਹਨਾਂ ਨੇ ਵੀ ਸੀਤਾ ਮਾਂ ਨੂੰ ਮਾਂ ਮੰਨਿਆ ਸੀ।
ਮਾਂ ਹੀ ਆਖੇ।
ਅਸਲ ਵਿੱਚ ਜਿਹੜੇ ਛੋਟੇ ਦਿਓਰ ਹੁੰਦੇ ਨਾ, ਇੱਕ ਭਰਾਵਾਂ ਦੀ ਜਗ੍ਹਾ ਤੇ ਹੁੰਦੇ ਆ,
ਹੂੰ
ਬੱਚਿਆਂ ਦੀ ਜਗ੍ਹਾ ਤੇ ਹੁੰਦੇ ਆ।
ਬੱਚਿਆਂ ਦੀ ਜਗ੍ਹਾ ਹੁੰਦੇ। ਜਦੋਂ ਸੱਸ ਸਹੁਰਾ ਹੁੰਦਾ ਨਾ, ਤੇ ਉਹ ਜਦੋਂ ਛੋਟਾ ਦਿਓਰ ਹੁੰਦਾ ਨਾ ਘਰ ਵਿੱਚ, ਉਹਦੀ ਭਰਜਾਈ ਹੈ ਨਾ, ਉਹਨੂੰ ਆਪਣਾ ਭਰਾ ਮੰਨਦੀ ਤੇ ਉਹ ਗੱਲਾਂ ਕਰਦੀ, ਜਿਸ ਤਰ੍ਹਾਂ ਜਾ ਮੈਨੂੰ ਦੁਕਾਨ ਤੋਂ ਆਹ ਚੀਜ਼ ਲਿਆ ਦੇ, ਚੱਲ ਮੈਂ ਤੇਰੇ ਨਾਲ ਆਹ ਚੱਲਦੀ ਆ, ਕਿਉਂਕਿ ਉਹ ਤੇ ਹੱਕ ਸਮਝਦੀ ਕਿ ਮੇਰਾ ਛੋਟਾ ਭਰਾ ਹੈਗਾ।
ਹੂੰ
ਤੇ ਚਲੋ ਬਾਕੀ ਕਿਰਨ ਮੈਸੇਜ ਦੇਣ ਦੇ ਮੈਂ ਤਾਂ ਕੁਝ
ਮੈਸੇਜ ਤੇ ਹੋ ਗਿਆ।
ਬਾਕੀ ਜੇ ਵੱਡੀ ਭਰਾ ਭਰਜਾਈ ਹੋਵੇ ਤਾਂ ਮਾਵਾਂ ਬਰਾਬਰ ਹੁੰਦੀ ਹੈ।
ਬਿਲਕੁਲ।
ਬਿਲਕੁਲ ਜੀ।
ਹਾਂ,
ਚਲੋ ਜੀ, ਜਿਵੇਂ ਲਕਸ਼ਮਣ ਜੀ ਨੇ ਸੀਤਾ ਵਾਸਤੇ ਕੀ ਕਹਿੰਦੇ ਆ, ਕੀ ਕੁਛ ਕੀਤਾ, ਮਾਂ ਮੰਨਿਆ, ਉਹਨਾਂ ਵਾਸਤੇ ਲੜਾਈ ਵੀ ਕੀਤੀ।
ਮਾਂ ਮੰਨਿਆ ਹੁਣ। ਹਾਂ ਹਾਂ,
ਤੇ ਬਾਕੀ ਦੀ ਤੁਸੀਂ ਸਟੋਰੀ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਆ। ਸਟੋਰੀ ਵੇਖ ਕੇ ਕਮੈਂਟ ਜ਼ਰੂਰ ਕਰਿਓ। Thank you so much.
thank you, thank.
ਤੂੰ ਕੀ ਕਰੀ ਜਾਨਾ?
ਮੈਂ ਇਹੀ ਕਹਿਣਾ ਵਾ ਕਿ ਜੋ ਤੁਸੀਂ ਕਿਹਾ ਵਾ, ਮੈਂ ਵੀ ਉਹੀ ਕਹਿਣਾ ਵਾ।
ਬੋਲੋ ਬੋਲੋ ਬੋਲੋ।
ਵੈਸੇ ਅੱਜ ਕੱਲ
ਤੇ ਬਾਕੀ ਇੱਕ ਚੀਜ਼ ਇਹ ਵੀ ਆ ਕਿ ਜਿਹੜਾ ਆਪਾਂ ਵੀਡੀਓ ਵਿੱਚ ਵਿਖਾਇਆ ਵਾ ਕਿ ਘਰ ਦੇ ਕਿਵੇਂ ਆ ਨਾ, ਕਿਸੇ
ਕਾਪੀ ਪੇਸਟ।
ਹੂੰ,
ਦੀ ਚੁੱਕਣਾ ਵਿੱਚ ਆ ਜਾਂਦੇ, ਤੇ ਘਰਦਿਆਂ ਨੂੰ ਵੀ ਸਮਝਣਾ ਚਾਹੀਦਾ ਵਾ ਕਿ ਇਦਾਂ ਦਾ ਕੁਝ ਵੀ ਨਹੀਂ ਹੈਗਾ।
ਸਮਝਣਾ ਚਾਹੀਦਾ,
ਜੇ ਤੁਹਾਨੂੰ ਕੋਈ ਬਾਹਰੋਂ ਆ ਕੇ ਕਹਿੰਦਾ ਵੀ ਆ ਨਾ, ਉਸੇ ਟਾਈਮ ਉਹਦਾ ਮੂੰਹ ਭੰਨ ਦੇਣਾ ਚਾਹੀਦਾ ਵਾ।
ਹਾਂ,
ਮੂੰਹ ਭੰਨਣਾ ਚਾਹੀਦਾ ਉਸ ਵੇਲੇ।
ਤੇ ਬਾਕੀ ਤੁਸੀਂ ਆਪਣੇ ਰਿਵਿਊ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਤੇ ਤੁਹਾਨੂੰ ਸਾਡੀ ਸਟੋਰੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਿਓ।
ਸ਼ੇਅਰ।
Thank you so much.
bye bye, thank you.